ਇਹਨਾਂ ਜ਼ਮੀਨਾਂ ਦੇ ਵਿੱਚ 4-4, 5-5 ਫੁੱਟ ਪਾਣੀ ਹਾਲੇ ਵੀ ਖੜਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਝੋਨਾ ਲਾਇਆ ਸੀ, ਉਹ ਝੋਨੇ ਦੀ ਪਰਾਲੀ ਜਿਹੜੀ ਬਿਲਕੁਲ ਗਲ ਕੇ ਤੇ ਉੱਪਰ ਜਿਹੜੀ ਤੈਰ ਰਹੀ ਹੈਗੀ। ਇੱਕ ਵੱਡਾ ਰਕਬਾ ਜਿਹੜਾ ਹੈਗਾ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਬੰਡਾਲੇ ਦੀ ਅਸੀਂ ਹੱਦ ਤੇ ਖੜੇ ਆ, ਬੰਡਾਲਾ ਪਿੰਡ ਹੈਗਾ, ਬੰਡਾਲਾ ਐਡਰੈਸ ਹੈਗਾ।
ਜ਼ਿਮੀਂਦਾਰ ਸਿਰਫ ਫਸਲ ਦੇ ਨਾਲ ਆ।
ਬਿਲਕੁਲ ਜੀ।
ਜੇ ਫਸਲ ਹੀ ਨਹੀਂ ਗੀ ਤੇ ਜ਼ਿਮੀਂਦਾਰ ਕਾਹਦਾ ਹੈ? ਜਿੰਨੇ ਮਰਜ਼ੀ ਜ਼ਿਮੀਂਦਾਰ ਦੇ ਕੋਲੇ ਕਿੱਲੇ ਹੋਣ ਜੀ, ਸਾਡੇ ਕੋਲ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਸਾਨੂੰ 10 ਰੁਪਇਆਂ ਤੱਕਰ ਵੀ ਸਾਨੂੰ ਕਿਸੇ ਸੰਸਥਾ ਨੇ ਸਹੂਲਤ ਨਹੀਂ ਹਾਲੀ ਤੱਕਰ ਦਿੱਤੀ।
ਠੀਕ ਹੈ ਜੀ।
ਸਿਰਫ ਕੱਲੀ ਬਾਬਾ ਦੀਪ ਸਿੰਘ ਵਾਲਿਆਂ ਨੇ ਕਣਕ ਤੇ ਬੀਜ ਲਿਖਿਆ ਏ। ਇੱਥੇ ਸਾਡੇ ਖੇਤਾਂ ਦੇ ਵਿੱਚ ਜਿਹੜਾ ਪਾਣੀ ਹੜ੍ਹ ਦਾ ਆਇਆ ਆ, ਉਹ ਖੇਤਾਂ ਦੇ ਵਿੱਚ 4 ਤੋਂ 5 ਫੁੱਟ ਸਾਡੇ ਖੇਤਾਂ 'ਚ ਪਾਣੀ ਖੜਾ ਏ।
ਠੀਕ ਹੈ ਜੀ।
ਜਦੋਂ 2023 ਦੇ ਵਿੱਚ ਫਲੱਡ ਆਇਆ ਸੀ, ਉਦੋਂ ਵੀ ਸਾਡੇ ਇੱਥੇ ਖੇਤਾਂ ਦੇ ਵਿੱਚ ਕਣਕ ਨਹੀਂ ਬੀਜੀ ਗਈ।
ਠੀਕ ਹੈ ਜੀ।
ਹੁਣ 2025 ਦੇ ਵਿੱਚ ਉਸ ਤੋਂ ਵੀ ਪਾਣੀ ਲੇਟ ਆਇਆ ਏ। ਹੁਣ ਸਾਡੇ ਖੇਤਾਂ 'ਚ ਪਾਣੀ ਖੜਾ, ਸਾਡੇ ਵਾਲੇ ਟਿਊਬਵੈੱਲ ਜਿਹੜੇ ਉਹ ਡੁੱਬੇ ਪਏ ਪਾਣੀ ਦੇ ਵਿੱਚ।
ਠੀਕ ਹੈ।
ਹੁਣ ਵੀ ਸਾਨੂੰ ਕੋਈ ਖਾਦ ਦੀ, ਜੇ ਕੋਈ ਬੀਜ ਦੀ ਤੇ ਐਡੀ ਕੋਈ ਹੈਗੀ ਨਹੀਂ ਗੀ ਵੀ ਜੇ ਸਾਡੀਆਂ ਕਣਕਾਂ ਨਹੀਂ ਬੀਜੀਆਂ ਜਾਣੀਆਂ, ਉਸ ਚੀਜ਼ ਨੂੰ ਕੀ ਕਰਨਾ?
ਠੀਕ ਹੈ।
ਅਸੀਂ ਵੱਡੀ ਮਦਦ ਮੰਨ ਲਓ ਭਾਲਦੇ ਹਾਂ ਵੀ ਜਿਵੇਂ ਹੁਣ ਸਾਡੀ ਝੋਨਾ ਵੀ ਮਾਰਿਆ ਗਿਆ ਏ ਤੇ ਗਾੜੀ ਹੁਣ ਕਣਕ ਵੀ ਨਾ ਬੀਜੀ ਗਈ ਸਾਡੀ ਤੋਂ, ਤੇ ਜਿਹੜੀਆਂ ਹੁਣ ਜਵਾਕਾਂ ਦੀਆਂ ਫੀਸਾਂ ਏ, ਘਰਾਂ ਦੇ ਖਰਚੇ ਆ, ਜੇ ਬੈਂਕਾਂ ਦੇ ਵਿੱਚ ਜ਼ਿਮੀਂਦਾਰਾਂ ਦੀਆਂ ਤੁਹਾਨੂੰ ਪਤਾ ਵੀ ਲਿਮਟਾਂ ਹੁੰਦੀਆਂ ਏ, ਉਹਨਾਂ ਦੀ ਜਿਹੜੀ ਵਿਆਜ ਵੀ ਪੇ ਕਰਨੀ ਹੁੰਦੀ ਆ, ਤੇ ਕਿਸੇ ਬੰਨੇ ਵੀ ਜਿਹੜੀ ਕੋਈ ਵੀ ਮਾਫੀ ਨਹੀਂ ਗੀ ਹੁੰਦੀ।
ਅਸੀਂ ਤੇ ਮੰਗ ਇਹੋ ਹੀ ਕਰਦੇ ਹਾਂ ਵੀ ਸਾਡੀ 23 ਦੇ ਵਿੱਚ ਵੀ ਕਣਕ ਬੀਜਣ ਵਾਲੀ ਰਹਿ ਗਈ ਆ।
ਹਾਂ।
ਉਦੋਂ ਵੀ ਸਾਨੂੰ ਬਹੁਤ ਘਾਟਾ ਪਿਆ।
ਹਾਂਜੀ।
ਫਸਲ ਸਾਰੀ ਤਬਾਹ ਹੋ ਗਈ।
ਹਾਂਜੀ।
ਉਸ ਤੋਂ ਬਾਅਦ ਅਸੀਂ ਹੁਣ ਫਿਰ ਐਤਕੀ ਝੋਨਾ ਜਦੋਂ ਲਾਇਆ ਹੈ, ਬਾਰਿਸ਼ ਹੋਈ, ਬਾਰਿਸ਼ ਨਾਲ ਸਾਡਾ ਝੋਨਾ ਮਾਰਿਆ ਗਿਆ ਸਾਰਾ।
ਹਾਂਜੀ। ਹਾਂਜੀ।
ਅਸੀਂ ਫਿਰ ਦੁਬਾਰਾ ਖੇਚਲ ਕਰਕੇ, ਚਲੋ ਪਾਣੀ ਸੁੱਕਿਆ, ਫਿਰ ਦੁਬਾਰਾ ਅਸੀਂ ਬਾਸਮਤੀ ਲਾਈ।
ਠੀਕ ਹੈ।
ਤੇ ਜਦੋਂ ਬਾਸਮਤੀ ਲਾਈ ਤੇ 10-15 ਦਿਨਾਂ ਬਾਅਦ ਪਾਣੀ ਆ ਗਿਆ ਫਿਰ, ਉਹ ਫਿਰ ਨੁਕਸਾਨ ਹੋ ਗਿਆ ਸਾਡਾ ਸਾਰਾ।
ਠੀਕ ਹੈ ਜੀ।
ਸਾਡੀਆਂ ਚਾਰ ਫਸਲਾਂ ਗਈਆਂ।
ਤਿੰਨ ਚਾਰ ਫਸਲਾਂ, ਬਿਲਕੁਲ ਜੀ।
ਹਾਂਜੀ।
ਠੀਕ ਹੈ।
ਪਿੱਛੇ ਝੋਨਾ ਵੀ ਗਿਆ, ਕਣਕ ਵੀ ਗਈ, ਹੁਣ ਵੀ ਝੋਨਾ ਵੀ ਗਿਆ ਤੇ ਕਣਕ ਵੀ ਗਈ।
ਬਿਲਕੁਲ।
ਦੋ ਵਾਰੀ ਅਸੀਂ ਝੋਨਾ ਲਾਇਆ, ਦੋਵੇਂ ਵਾਰੀ ਰੁੜ੍ਹ ਗਿਆ।
ਹਾਂ, ਬਿਲਕੁਲ।
ਠੀਕ ਹੈ ਜੀ।
ਹਾਂਜੀ।
ਤੇ ਇਸ ਕਰਕੇ ਸਾਨੂੰ ਵੱਡੀ ਮਦਦ ਦੀ ਲੋੜ ਹੈ। ਸਾਡੇ ਬੱਚੇ ਵੀ ਪੜ੍ਹਦੇ ਆ, ਪੋਤਰੇ ਪੜ੍ਹਦੇ ਗਾ, ਪਰਿਵਾਰ ਨੇ, ਉਹਨਾਂ ਨੂੰ ਵੀ ਪਾਲਣਾ।
ਓਕੇ।
ਤਿੰਨ ਕਨੈਕਸ਼ਨ ਆਪਣੇ ਕੋਲੇ ਇੱਥੇ।
ਪੱਕੇ ਇਸ ਕਰੀਬ 20 ਏਕੜ ਜ਼ਮੀਨ ਦੇ ਵਿੱਚ ਤਿੰਨ ਕਨੈਕਸ਼ਨ ਹੈ ਜੀ।
ਹਾਂਜੀ। ਹਾਂਜੀ।
ਤੇ ਉਹ ਬਚੇ ਆ ਕਿ ਨੁਕਸਾਨ ਹੋ ਗਿਆ ਜੀ ਬਾਈ ਜੀ ਉਹਨਾਂ ਦਾ? ਤੇ ਚਲਾਇਆ ਪਤਾ ਲੱਗ
ਇਹ ਤਾਂ ਜੀ ਹੁਣ ਚਲਾਇਆ ਪਤਾ ਲੱਗਣਾ।
ਚਲਾਇਆ ਪਤਾ।
ਬੋਰ ਖੜੇ ਆ।
ਸਾਡੇ ਡੁੱਬੇ ਪਏ ਪਾਣੀ 'ਚ, ਦੀਂਹਦੇ ਨਹੀਂ ਗੇ ਬਾਹਰ।
ਸਟਾਰਟਰ ਸੁੱਚ ਸਭ ਲਾਏ ਹੋਏ ਆ ਸਾਰੇ। ਬੋਰ ਆ ਤੁਹਾਡੇ ਸਾਹਮਣੇ ਹੀ ਆ, ਆਹ ਮੋਟਰ ਸਾਹਮਣੇ ਹੀ ਆ, ਵਿਖਾ ਦਿਓ ਕੈਮਰੇ ਨਾਲ।
ਬਿਲਕੁਲ ਜੀ, ਬਿਲਕੁਲ।
ਡੁੱਬੀ ਖੜੀ ਵਿੱਚ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਇਹ ਜਦੋਂ ਬੋਰ ਨਿਕਲਣਗੇ ਬਾਹਰ, ਫਿਰ ਚਲਾਵਾਂਗੇ, ਫਿਰ ਪਤਾ ਲੱਗਣਾ ਵੀ ਬੋਰ ਵੀ ਨੁਕਸਾਨੇ ਗਏ ਕਿ ਹੈ ਨੇ।
ਠੀਕ ਹੈ।
ਆਹ ਕੋਠੀਆਂ ਸਾਡੀਆਂ ਮੋਟਰ ਵਾਲੀਆਂ ਡਿੱਗੀਆਂ 23 ਦੀਆਂ, ਹਜੇ ਤੱਕ ਨਹੀਂ ਸਾਥੋਂ ਪਾਈਆਂ ਗਈਆਂ।
ਠੀਕ ਹੈ ਜੀ।
ਇੰਨੇ ਹੱਥ ਟਾਈਟ ਆ।
ਕਿਉਂ ਜੇ ਸਾਡੀ ਬਾਂਹ ਕੋਈ ਫੜੂਗਾ ਤਾਂ ਅਸੀਂ ਖੜੇ ਹੋਵਾਂਗੇ, ਨਹੀਂ ਤੇ ਅਸੀਂ ਤੇ 2023 ਦੇ ਰੁਲੇ ਪਏ ਤੇ ਹੁਣ ਤੇ 2025 ਆ ਗਿਆ। ਕਣਕ ਵੀ ਨਾ ਜੇ ਇੱਥੇ ਸਾਡੀ ਹੋਈ ਤੇ ਨਾ ਸਾਨੂੰ ਕਿਸੇ ਆੜ੍ਹਤੀਏ ਨੇ ਪੈਸਾ ਦੇਣਾ ਤੇ ਨਾ ਕਿਸੇ ਨੇ ਆਂਢੀ ਗੁਆਂਢੀ ਨੇ ਦੇਣਾ ਹੈ।
ਠੀਕ ਹੈ।
ਜੋ ਕੋਈ ਸਾਡੇ ਕੋਲੇ ਪਹਿਲਾਂ ਹੀ ਕੋਈ ਮਾੜੀ ਟੂਮ ਛੱਲਾ ਜੇ ਕੋਈ ਚੀਜ਼ ਅਸੀਂ ਬਣਾਈ ਬੈਠੇ ਆਂ, ਹਾਂ। ਉਹ ਤਾਂ ਅਸੀਂ ਪਹਿਲਾਂ ਹੀ ਖਰਚੀ ਬੈਠੇ ਆਂ ਵੀ ਕਿਤੇ ਝੋਨਾ ਲਾ ਲਓ, ਕਿਤੇ ਮਰ ਗਿਆ ਬਾਸਮਤੀ ਲਾ ਲਓ ਤੇ ਕਿਤੇ ਦਵਾਈਆਂ ਤੇ ਲਾ ਲਓ, ਇਸ ਤਰ੍ਹਾਂ ਘਰਾਂ ਦੇ ਜਿਹੜੇ ਖਰਚੇ ਆ ਉਹ ਸਾਡੇ।
ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਬੰਡਾਲੇ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ।
ਇੱਕ ਬੰਨੇ ਜਿੱਥੇ ਵੱਡੇ ਪੱਧਰ ਤੇ ਪ੍ਰਚਾਰ ਇਹ ਹੋ ਰਿਹਾ ਕਿ ਕਿਸਾਨਾਂ ਨੂੰ ਜਿਹੜਾ ਬੀਜ ਖਾਦ ਮੁਹੱਈਆ ਕਰਾਇਆ ਜਾਵੇ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਫਸਲਾਂ, ਜਿਹੜੀ ਕਣਕ ਹੈ ਉਹ ਬੀਜੀ ਜਾਵੇ, ਲੇਕਿਨ ਦੂਸਰੇ ਬੰਨੇ ਜੇਕਰ ਹਾਲਾਤਾਂ ਦੀ ਗੱਲ ਕਰਦੇ ਹਾਂ, ਤੁਸੀਂ ਕੈਮਰੇ ਦੇ ਵਿੱਚ ਵੇਖ ਸਕਦੇ ਹੋ ਵੱਡੇ ਪੱਧਰ ਤੇ ਇਹਨਾਂ ਜ਼ਮੀਨਾਂ ਦੇ ਵਿੱਚ 4-4, 5-5 ਫੁੱਟ ਪਾਣੀ ਹਾਲੇ ਵੀ ਖੜਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਝੋਨਾ ਲਾਇਆ ਸੀ, ਉਹ ਝੋਨੇ ਦੀ ਪਰਾਲੀ ਜਿਹੜੀ ਬਿਲਕੁਲ ਗਲ ਕੇ ਤੇ ਉੱਪਰ ਜਿਹੜੀ ਤੈਰ ਰਹੀ ਹੈਗੀ। ਇੱਕ ਵੱਡਾ ਰਕਬਾ ਜਿਹੜਾ ਹੈਗਾ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਬੰਡਾਲੇ ਦੀ ਅਸੀਂ ਹੱਦ ਤੇ ਖੜੇ ਆ, ਬੰਡਾਲਾ ਪਿੰਡ ਹੈਗਾ, ਬੰਡਾਲਾ ਐਡਰੈਸ ਹੈਗਾ। ਤਾਂ ਵੱਡੇ ਪੱਧਰ ਤੇ ਕਰੀਬ 20-25 ਕਿੱਲੇ ਜਿਹੜੇ ਜ਼ਮੀਨ ਆ, ਉਸ ਜ਼ਮੀਨ ਦਾ ਜਿਹੜੀ ਅੱਜ ਅਸੀਂ ਕਵਰੇਜ ਕਰਨ ਪਹੁੰਚੇ ਆ। ਤਾਂ ਦੂਸਰੇ ਬੰਨੇ ਤੁਸੀਂ ਤਸਵੀਰਾਂ ਵੇਖ ਸਕਦੇ ਜੇ, ਦੂਸਰੇ ਬੰਨੇ ਤੁਸੀਂ ਤਸਵੀਰਾਂ ਵੇਖ ਸਕਦੇ ਕਿ ਜਿਹੜਾ ਝੋਨਾ ਹੈ ਉਹ ਗਲ ਕੇ ਬਿਲਕੁਲ, ਜਿਹੜਾ ਆਪਣਾ ਝੋਨਾ ਜਿਹੜਾ ਬਿਲਕੁਲ ਗਲ ਕੇ ਜਿਹੜਾ ਉੱਪਰਲੇ ਬੰਨੇ ਪਰਾਲੀ ਆ ਗਈ ਹੈ। ਤਾਂ ਇਹ ਕਿਸਾਨ ਵੀਰ ਵੀ ਸਾਡੇ ਨਾਲ ਅੱਜ ਮੌਜੂਦ ਰਹਿਣਗੇ, ਇਹਨਾਂ ਨੇ ਬੁਲਾਇਆ ਬਾਈ ਹੋਣਾਂ ਸਾਰਿਆਂ ਨੇ, ਕਿਉਂਕਿ ਵੱਡੀ ਸਮੱਸਿਆ ਹੈਗੀ ਹੈ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਸਾਡੇ ਜਥੇਬੰਦੀਆਂ ਹੈਗੀਆਂ ਉਹਨਾਂ ਵੱਲੋਂ ਮਦਦ ਕੀਤੀ ਜਾ ਰਹੀ ਹੈ, ਲੇਕਿਨ ਹਰੇਕ ਇਲਾਕੇ ਦੇ ਵਿੱਚ ਹਰੇਕ ਅਲੱਗ-ਅਲੱਗ ਜਿਹੜੀ ਮਦਦ ਦੀ ਲੋੜ ਹੈਗੀ ਹੈ। ਸੋ ਇਹ ਚੀਜ਼ ਨੂੰ ਲੈ ਕੇ ਅੱਜ ਅਸੀਂ ਵੀਡੀਓ ਕਰਾਂਗੇ, ਆਓ ਕਰਦੇ ਹਾਂ ਗੱਲਬਾਤ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਸਾਰੇ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਆ, ਪਿੰਡ ਬੰਡਾਲੇ ਦੇ ਰਕਬੇ ਵਿੱਚ ਪਹੁੰਚੇ ਆ ਤੇ ਇਹਨਾਂ ਦੀ ਬੇਸ਼ੱਕ ਦੇ ਜਿਹੜੇ ਘਰ ਨੇ ਉਹ ਬਾਣਾਵਾਲੀ ਦੇ ਵਿੱਚ ਪੈਂਦੇ ਆ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਤਾਂ ਆਪਾਂ ਗੱਲਬਾਤ ਕਰਾਂਗੇ, ਨੌਜਵਾਨ ਬਜ਼ੁਰਗ ਖੜੇ ਆ, ਜਿਨ੍ਹਾਂ ਦੇ ਕਰੀਬ ਇੱਥੇ ਜਿਹੜੀ ਜਿੱਥੇ ਵੀ ਆਪਾਂ ਕੈਮਰਾ ਮਾਰਿਆ ਹੈਗਾ, ਉਹ ਸੜਕ ਦੇ ਉੱਤੇ ਵੀ ਜਿਹੜਾ ਗੋਡੇ ਗੋਡੇ ਪਾਣੀ ਆ, ਤਾਂ ਜੋ ਇੱਥੇ ਹਾਲਾਤ ਨੇ ਉਹ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਲਗਾਤਾਰ ਵਿਖਾ ਰਹੇ ਹੈਗੇ ਆ। ਤਾਂ ਕਰੀਬ 20 ਕੁ ਕਿੱਲੇ ਇਹਨਾਂ ਦਾ ਰਕਬਾ ਦੱਸ ਰਹੇ ਬਾਈ ਜੀ ਹੁਣੀ, ਤੇ ਪੰਜ ਚਾਰ ਜਿਹੜੇ ਪਰਿਵਾਰ ਹੈਗੇ, ਘਰ ਹੈਗੇ। ਸੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਕੀ ਨਾਂ ਜੀ ਆਪਣਾ ਜੀ?
ਕਾਰਜ ਸਿੰਘ ਜੀ।
ਪਿੰਡ ਕਿਹੜਾ ਜੀ?
ਰੁਕਣੀ ਵਾਲਾ ਜੀ।
ਤਾਂ ਇੱਥੇ ਕੀ ਹਾਲਾਤ ਕੀ ਹੈ ਬਾਈ ਜੀ, ਤੁਸੀਂ ਅੱਜ ਮੀਡੀਆ ਨੂੰ ਬੁਲਾਇਆ ਜੀ?
ਇੱਥੇ ਸਾਡੇ ਖੇਤਾਂ ਦੇ ਵਿੱਚ ਜਿਹੜਾ ਪਾਣੀ ਹੜ੍ਹ ਦਾ ਆਇਆ ਆ, ਉਹ ਖੇਤਾਂ ਦੇ ਵਿੱਚ 4 ਤੋਂ 5 ਫੁੱਟ ਸਾਡੇ ਖੇਤਾਂ 'ਚ ਪਾਣੀ ਖੜਾ ਹੈ।
ਠੀਕ ਹੈ ਜੀ।
ਜਦੋਂ 2023 ਦੇ ਵਿੱਚ ਫਲੱਡ ਆਇਆ ਸੀ, ਉਦੋਂ ਵੀ ਸਾਡੇ ਇੱਥੇ ਖੇਤਾਂ ਦੇ ਵਿੱਚ ਕਣਕ ਨਹੀਂ ਬੀਜੀ ਗਈ।
ਠੀਕ ਹੈ ਜੀ।
ਹੁਣ 2025 ਦੇ ਵਿੱਚ ਉਸ ਤੋਂ ਵੀ ਪਾਣੀ ਲੇਟ ਆਇਆ ਹੈ। ਹੁਣ ਸਾਡੇ ਖੇਤਾਂ 'ਚ ਪਾਣੀ ਖੜਾ, ਸਾਡੇ ਵਾਲੇ ਟਿਊਬਵੈੱਲ ਜਿਹੜੇ ਉਹ ਡੁੱਬੇ ਪਏ ਪਾਣੀ ਦੇ ਵਿੱਚ।
ਠੀਕ ਹੈ।
ਹੁਣ ਵੀ ਸਾਨੂੰ ਕੋਈ ਖਾਦ ਦੀ, ਜੇ ਕੋਈ ਬੀਜ ਦੀ ਤੇ ਐਡੀ ਕੋਈ ਹੈਗੀ ਨਹੀਂ ਗੀ, ਵੀ ਜੇ ਸਾਡੀਆਂ ਕਣਕਾਂ ਨਹੀਂ ਬੀਜੀਆਂ ਜਾਣੀਆਂ, ਉਸ ਚੀਜ਼ ਨੂੰ ਕੀ ਕਰਨਾ?
ਠੀਕ ਹੈ।
ਅਸੀਂ ਵੱਡੀ ਮਦਦ ਮੰਨ ਲਓ ਭਾਲਦੇ ਹਾਂ ਵੀ ਜਿਵੇਂ ਹੁਣ ਸਾਡੀ ਝੋਨਾ ਵੀ ਮਾਰਿਆ ਗਿਆ ਏ ਤੇ ਗਾੜੀ ਹੁਣ ਕਣਕ ਵੀ ਨਾ ਬੀਜੀ ਗਈ ਸਾਡੀ ਤੋਂ, ਤੇ ਜਿਹੜੀਆਂ ਹੁਣ ਜਵਾਕਾਂ ਦੀਆਂ ਫੀਸਾਂ ਏ, ਘਰਾਂ ਦੇ ਖਰਚੇ ਆ, ਜੇ ਬੈਂਕਾਂ ਦੇ ਵਿੱਚ ਜ਼ਿਮੀਂਦਾਰਾਂ ਦੀਆਂ ਤੁਹਾਨੂੰ ਪਤਾ ਵੀ ਲਿਮਟਾਂ ਹੁੰਦੀਆਂ ਏ, ਉਹਨਾਂ ਦੀ ਜਿਹੜੀ ਵਿਆਜ ਵੀ ਪੇ ਕਰਨੀ ਹੁੰਦੀ ਆ, ਤੇ ਕਿਸੇ ਬੰਨੇ ਵੀ ਜਿਹੜੀ ਕੋਈ ਵੀ ਮਾਫੀ ਨਹੀਂ ਗੀ ਹੁੰਦੀ।
ਠੀਕ ਹੈ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਕੋਈ ਮੰਨ ਲਾ ਵੀ ਸਾਡੀ ਮਦਦ ਕੀਤੀ ਜਾਵੇ, ਜੋ ਵੀ ਜਥੇਬੰਦੀਆਂ ਵੱਲੋਂ, ਜਿੰਨੀਆਂ ਵੀ ਸੰਸਥਾਵਾਂ ਚੱਲ ਰਹੀਆਂ ਉਹਨਾਂ ਦੇ ਵੱਲੋਂ ਵੀ ਸਾਡੀ ਸੇਵਾ ਜਿਹੜੀ ਆ ਪਹੁੰਚਾਈ ਜਾਵੇ ਸਾਡੇ ਤੱਕ।
ਹਾਂਜੀ, ਹਾਂਜੀ। ਠੀਕ ਹੈ ਜੀ। ਠੀਕ ਹੈ, ਇਹ ਕਿੰਨੇ ਕੁ ਘਰ ਹੈ ਬਾਈ ਜੀ, ਕਿੰਨੇ ਕੁ ਪਰਿਵਾਰ, ਕਿੰਨੀ ਕੁ ਜ਼ਮੀਨ ਹੈ ਜੀ?
ਅਸੀਂ ਕੋਈ ਪੰਜ ਛੇ ਪਰਿਵਾਰ ਆ, 20-22 ਕਿੱਲੇ ਇੱਥੇ ਸਾਡਾ ਜਿਹੜਾ ਲਗਭਗ ਰਕਬਾ ਜਿਹੜਾ ਬਣਦਾ ਸਾਰੇ ਘਰਾਂ ਦਾ।
ਠੀਕ ਹੈ, ਮਾਲਕੀ ਜ਼ਮੀਨਾਂ ਸਾਰੀਆਂ ਤੁਹਾਡੀਆਂ?
ਹਾਂਜੀ, ਮਾਲਕੀ ਜ਼ਮੀਨਾਂ। ਅਸੀਂ ਸਾਰੇ ਜਣੇ ਜਿੰਨੇ ਖੜੇ ਇੱਥੇ ਮੈਂਬਰ ਆਣ ਕੇ, ਅਸੀਂ ਮਾਲਕੀ ਜ਼ਮੀਨਾਂ ਵਾਲੇ ਖੜੋਤੇ ਆ।
ਠੀਕ ਹੈ। ਠੀਕ ਹੈ ਜੀ।
ਇਹਦੇ ਵਿੱਚ ਕੋਈ ਵੀ
ਠੀਕ ਹੈ। ਬਾਈ, ਕੀ ਕੀ ਨਾਂ ਬਾਈ ਜੀ ਹੁਣਾਂ ਦੇ, ਕੀ ਦੱਸ ਦਿਓ, ਪਰਿਵਾਰਾਂ ਦੇ ਨਾਂ ਦੱਸ ਦਿਓ।
ਪਰਿਵਾਰ ਆ ਮੇਰੇ ਨਾਲ ਮੇਰਾ ਵੀਰ ਤਾਏ ਦਾ ਮੁੰਡਾ ਬਾਜ ਸਿੰਘ ਖੜ੍ਹਾ ਏ।
ਠੀਕ ਹੈ ਜੀ।
ਪਰਲੇ ਬੰਨੇ ਮੇਰਾ ਬ੍ਰਦਰ ਡੈਡੀ ਆ, ਇੱਧਰ ਹੀ ਮੇਰੇ ਤਾਏ ਜੀ ਦਾ ਮੁੰਡਾ ਏ ਤੇ ਉਸ ਸਾਈਡ ਵੀ ਮੇਰੇ ਤਾਏ ਜੀ ਦੇ ਮੁੰਡੇ ਖੜ੍ਹੇ ਆ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਤਾਂ ਜਿਹੜੇ ਪਿਛਲੇ ਹਾਲਾਤ ਕਿਸ ਤਰ੍ਹਾਂ ਰਹੇ ਜੀ, ਜਦੋਂ 23 ਦੇ ਵਿੱਚ ਹੜ੍ਹ ਆਏ ਆ ਜਾਂ ਹੁਣ ਜਿਹੜੇ ਹੜ੍ਹ ਆਏ ਹੈਗੇ, ਤੁਸੀਂ ਕਿੰਨੀ ਵਾਰ ਝੋਨਾ ਲਾਇਆ ਜਾਂ ਹੁਣ ਵੀ ਤੁਸੀਂ ਗੱਲ ਆਈ ਦੋ ਵਾਰੀ ਝੋਨਾ ਲਾਇਆ ਜੇ ਹੁਣ ਆਏ?
ਹਾਂਜੀ, ਅਸੀਂ ਜਦੋਂ ਪਹਿਲਾਂ ਸ਼ੁਰੂ 'ਚ ਝੋਨਾ ਲਾਇਆ ਇੱਥੇ ਵੀ ਨੀਵੀਂ ਜ਼ਮੀਨ ਕਰਕੇ ਗੇਤਰਾ।
ਠੀਕ ਹੈ।
ਉਸ ਤੋਂ ਬਾਅਦ ਬਾਰਿਸ਼ ਦੇ ਕਾਰਨ ਸਾਡਾ ਸਾਰਾ ਝੋਨਾ ਮਾਰਿਆ ਗਿਆ ਹੈ।
ਠੀਕ ਹੈ ਜੀ।
ਅਸੀਂ ਫਿਰ ਬਾਅਦ ਚ ਬਾਸਮਤੀ ਲਾਈ ਆ। ਤੇ ਉਸ ਤੋਂ ਬਾਅਦ 15-20 ਦਿਨੀਂ ਬਾਅਦ ਜਿਹੜਾ ਮੰਨ ਲਓ ਵੀ ਫਲੱਡ ਆ ਗਿਆ। ਪਾਣੀ ਆਉਣ ਦੇ ਕਾਰਨ ਸਾਡੀ ਬਾਸਮਤੀ ਮਾਰੀ ਗਈ। ਡਬਲ ਸਾਨੂੰ ਖਰਚੇ ਪੈ ਗਏ ਆ।
ਠੀਕ ਹੈ ਜੀ।
ਹਾਲੇ ਤੱਕ ਸਾਡੀ ਕੋਈ ਵੀ ਕਿਸੇ ਬੰਨਿਓਂ ਕੋਈ ਵੀ ਸਹਾਇਤਾ, ਕਿਸੇ ਤਰ੍ਹਾਂ ਦੀ ਵੀ ਕੋਈ ਮਦਦ ਨਹੀਂ ਹੋਈ ਸਾਡੀ।
ਠੀਕ ਹੈ।
ਅਸੀਂ ਇਸ ਕਰਕੇ ਮਦਦ ਦੀ ਅਸੀਂ ਇਹ ਪਾ ਰਹੇ ਹਾਂ ਵੀ ਸਾਡੀ ਝੋਨਾ ਤੇ ਗਿਆ ਹੀ ਗਿਆ ਏ, ਖਰਚੇ ਲੱਗ ਗਏ। ਹੁਣ ਸਾਡੀ ਕਣਕ ਵੀ ਨਾ ਬੀਜੀ ਗਈ ਤੇ ਸਾਡੇ ਪਰਿਵਾਰ ਜਿਹੜੇ ਉਹ ਕਿੱਧਰ ਜਾਣਗੇ?
ਠੀਕ ਹੈ।
ਠੀਕ ਹੈ ਨੀ? ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ।
ਠੀਕ ਹੈ ਜੀ। ਕਿਸੇ ਜਿਵੇਂ ਬਾਬਾ ਦੀਪ ਸਿੰਘ ਸੇਵਾ ਦਲ ਜਿਹੜੇ ਗੜ੍ਹਦੀਵਾਲ ਵਾਲੇ ਸਿੰਘ ਹੈਗੇ ਆ।
ਹਾਂਜੀ।
ਭਾਈ ਰਜਿੰਦਰ ਸਿੰਘ ਜੀ ਮੇਰੇ ਖਿਆਲ 'ਚ ਉਹਨਾਂ ਦਾ ਨਾਂ ਜੀ।
ਜੀ।
ਤੇ ਉਹ ਉਹਨਾਂ ਵੱਲੋਂ ਜਿਵੇਂ ਪਿੰਡ ਅਡਾਪਟ ਕੀਤਾ ਗਿਆ, ਉਹ ਮਦਦ ਨਹੀਂ ਇਸ ਤਰ੍ਹਾਂ ਕਰ ਰਹੇ ਜੀ?
ਵੇਖੋ ਜੀ, ਉਹਨਾਂ ਦੇ ਤੱਕਰ ਅਸੀਂ ਜਿਹੜਾ ਵੀ ਹਾਲੀ ਮਿਲੇ ਨਹੀਂ ਗੇ।
ਠੀਕ ਹੈ।
ਖਾਦ ਬੀਜ ਅਸੀਂ ਲਿਖਾਇਆ ਉਹਨਾਂ ਨੂੰ।
ਓਕੇ ਜੀ।
ਤੇ ਖਾਦ ਬੀਜ ਚਲੋ ਸਾਨੂੰ ਦੇਣਗੇ ਵੀ। ਤੇ ਇਸ ਤਰ੍ਹਾਂ ਦੀ ਕੋਈ ਮਦਦ ਦੇ ਬਾਰੇ ਨਾ ਤੇ ਅਸੀਂ ਕੋਈ ਉਹਨਾਂ ਦੇ ਨਾਲ ਵੀ ਕਿਸੇ ਤਰ੍ਹਾਂ ਦੀ ਗੱਲ ਕੀਤੀ ਹਾਲੀ, ਨਾ ਅਸੀਂ ਉਹਨਾਂ ਨੂੰ ਮਿਲੇ ਹੀ ਆ।
ਠੀਕ ਹੈ ਜੀ।
ਤੇ ਚਲੋ ਮਿਲਾਂਗੇ ਵੀ ਉਸ ਤੋਂ ਬਾਅਦ ਵਿੱਚ। ਤੇ ਬਾਕੀ ਵੀ ਖਾਦ ਬੀਜ ਦਾ ਅਸੀਂ ਕਰਨਾ ਵੀ ਕੀ ਆ ਵੀ ਜਿੱਥੇ ਸਾਡੀ ਫਸਲ ਹੀ ਨਹੀਂ ਬੀਜੀ ਜਾਣੀ, ਤੇ ਉਹਨੂੰ ਕੀ ਕਰਾਂਗੇ?
ਠੀਕ ਹੈ ਜੀ। ਹੋਰ ਰਕਬਾ ਤੁਹਾਡਾ ਕਿਤੇ ਹੈਗਾ ਕਿ ਸਾਰਾ ਇੱਥੇ ਹੈ ਜੀ?
ਨਹੀਂ, ਸਾਡਾ ਰਕਬਾ ਇੱਥੇ ਆ ਜੇ, ਥੋੜ੍ਹਾ ਜਿਹਾ ਰਕਬਾ ਸਾਡਾ ਜਿਹੜਾ ਇਹ ਵੀ ਥੋੜ੍ਹਾ ਜਿਹਾ ਪਾਸੇ ਆ।
ਠੀਕ ਹੈ।
ਉਹ ਵੀ ਸਾਡਾ ਦਰਿਆ ਦੇ ਬੰਡਾਲੇ 'ਚ ਹੀ ਪੈਂਦਾ ਏ।
ਅੱਛਾ ਜੀ।
ਹਾਂ।
ਠੀਕ।
ਉਹ ਸਿਰਫ ਪੁਲ ਵਾਲੀ ਸਾਈਡ ਆ ਸਾਡੇ ਕੋਲ ਹੀ।
ਹਾਂ।
ਇਹ ਜਿਹੜਾ ਰਕਬਾ ਏ, ਇਹ ਬੰਡਾਲਾ ਤੇ ਤੱਲੀ ਦੀ ਬਿਲਕੁਲ ਸੜਕ ਦੇ ਉੱਤੇ ਅਸੀਂ ਹੱਦ ਤੇ ਖੜ੍ਹੇ ਆ।
ਠੀਕ ਹੈ।
ਇਹ ਤੱਲੀ ਦੇ ਨਾਲ ਬਿਲਕੁਲ ਤੇ ਰਕਬਾ ਬੰਡਾਲੇ 'ਚ ਪੈਂਦਾ ਸਾਡਾ।
ਹਾਂਜੀ, ਹਾਂਜੀ। ਇਹ ਬਾਈ ਜਿਸ ਤਰ੍ਹਾਂ ਤੁਸੀਂ ਇਹ ਜ਼ਮੀਨਾਂ ਦੀ ਗੱਲ ਕੀਤੀ ਹੈ ਜਾਂ ਤੁਸੀਂ ਇਹ ਗੱਲ ਕੀਤੀ ਵੀ ਖਾਦ ਬੀਜ ਦੀ, ਚਲੋ ਆਪਾਂ ਜਿਸ ਤਰ੍ਹਾਂ ਵੀ ਲੋੜਾਂ ਹੈਗੀਆਂ, ਹੋਰ ਬਹੁਤ ਸਾਰੀਆਂ ਥਾਵਾਂ ਤੇ ਆਪਾਂ ਨੂੰ ਖਾਦ ਬੀਜ ਡੀਜ਼ਲ ਦੀ ਵੀ ਲੋੜ ਹੈਗੀ ਹੈ।
ਹਾਂਜੀ।
ਤਾਂ ਵੱਡੇ ਪੱਧਰ ਤੇ ਇਹ ਵੀ ਤੁਹਾਡਾ ਜਿਹੜਾ ਆਰਥਿਕ ਪੱਖ ਤੋਂ ਜਿਹੜਾ ਨੁਕਸਾਨ ਹੋਇਆ, ਤੁਹਾਡਾ ਇਹ ਵੀ ਜਿਹੜਾ ਆਰਥਿਕ ਪੱਖ ਤੋਂ ਸਾਡਾ ਨੁਕਸਾਨ ਹੈ, ਉਹਦੇ 'ਚ ਜਿਹੜੇ ਸਾਡੇ ਜਿਹੜੇ ਸੰਸਥਾਵਾਂ ਹੈਗੀਆਂ ਨੇ, ਐਨਜੀਓਜ਼ ਹੈਗੀਆਂ ਨੇ ਜਾਂ ਸਰਕਾਰਾਂ ਹੈਗੀਆਂ, ਸਾਡਾ ਲਿਮਟਾਂ ਹੈਗੀਆਂ ਆਪਣੀ ਜ਼ਿਮੀਂਦਾਰਾਂ ਦੇ ਆਮ ਤੌਰ ਤੇ ਲਿਮਟਾਂ ਵਿਆਜ ਜਿਹੜੇ ਕਰਜ਼ੇ ਹੁੰਦੇ ਆ, ਤਾਂ ਉਹ ਮਾਫ ਕੀਤੇ ਜਾਣ, ਹਨਾ, ਤੁਹਾਡਾ ਕਹਿਣ ਦਾ?
ਹਾਂਜੀ। ਹਾਂ। ਹਾਂਜੀ। ਜੀ, ਜੀ, ਹਾਂਜੀ, ਬਿਲਕੁਲ ਜੀ, ਸਾਡੇ ਇਹ ਮਾਫ ਕੀਤੇ ਜਾਣ। ਜਿਵੇਂ ਸਾਡੇ ਜਵਾਕਾਂ ਦੀਆਂ ਫੀਸਾਂ ਏ, ਜੇ ਹੁਣ ਅਸੀਂ ਬੈਂਕਾਂ ਦੀ ਜਿਹੜੀ ਮੰਨ ਲਾ ਵੀ ਜੋ ਵੀ ਲੋਨ ਲਏ ਆ, ਹੁਣ ਜਿਵੇਂ 2023 ਚ ਆਏ ਸਾਡੇ, ਉਦੋਂ ਵੀ ਅਸੀਂ ਡਿਫਾਲਟਰ ਹੋ ਗਏ। ਹੁਣ 2025 ਚ ਆਇਆ ਏ, ਹੁਣ ਵੀ ਡਿਫਾਲਟਰ ਹੋ ਗਏ। ਜਦੋਂ ਕਣਕ ਨਾ ਇੱਥੇ ਬੀਜੀ ਗਈ, ਉਦੋਂ ਵੀ ਅਸੀਂ ਜਾ ਕੇ ਬੈਂਕ ਤੋਂ ਡਿਫਾਲਟਰ ਹੋ ਗਏ। ਉਹ ਪੈਸਾ ਜਿਹੜਾ ਏ, ਉਹ ਸਾਡਾ ਬੈਂਕ ਜੋੜੀ ਜਾ ਰਿਹਾ।
ਠੀਕ।
ਤੇ ਜੁੜ ਜੁੜ ਕੇ ਪੈਸਾ ਜਿਹੜਾ ਉਹ ਡਬਲ ਹੋਈ ਜਾ ਰਿਹਾ। ਜਦੋਂ ਫਸਲ ਹੀ ਨਹੀਂ ਜ਼ਿਮੀਂਦਾਰ ਦੀ ਬਾਹਰੋਂ ਆ ਰਹੀ, ਜ਼ਿਮੀਂਦਾਰ ਸਿਰਫ ਫਸਲ ਦੇ ਨਾਲ।
ਬਿਲਕੁਲ ਜੀ।
ਜੇ ਫਸਲ ਹੀ ਨਹੀਂ ਗੀ ਤੇ ਜ਼ਿਮੀਂਦਾਰ ਕਾਹਦਾ ਏ? ਜਿੰਨੇ ਮਰਜ਼ੀ ਜ਼ਿਮੀਂਦਾਰ ਦੇ ਕੋਲੇ ਕਿੱਲੇ ਹੋਣ। ਠੀਕ। ਇਹ ਸਭ ਤੋਂ ਨੀਵਾਂ ਬੰਡਾਲੇ ਦੇ ਵਿੱਚ ਰਕਬਾ ਸਾਡੇ ਛੇਆਂ ਸੱਤਾਂ ਘਰਾਂ ਦੇ ਕੋਲੇ ਆ। ਸਾਡੇ ਪੁਰਖਿਆਂ ਦੀ, ਦਾਦਿਆਂ ਪੜਦਾਦਿਆਂ ਦੀ ਜ਼ਮੀਨ ਖਰੀਦੀ ਆ। ਕੋਈ ਸਾਡੀ ਆਪਣੀ ਵੀ ਜਿਹੜੀ ਜ਼ਮੀਨ ਅਸੀਂ ਨਹੀਂ ਗੀ ਗਾਂਹ ਕੇ ਖਰੀਦੀ, ਸਾਡੇ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਏ, ਜਿਹਨੂੰ ਅਸੀਂ ਕਮਾ ਕੇ ਆਪਦੀ ਮਿਹਨਤ ਕਰਕੇ ਤੇ ਖਾ ਰਹੇ ਆਂ। ਨਹੀਂ ਪਾਣੀ ਆਉਂਦਾ ਤੇ ਸਭ ਕੁਛ ਆ, ਜੇ ਪਾਣੀ ਆਉਂਦਾ ਤੇ ਸਭ ਕੁਛ ਰੁੜ੍ਹ ਕੇ।
ਬਿਲਕੁਲ। ਜਿਵੇਂ ਤੁਸੀਂ ਸੰਸਥਾਵਾਂ ਦੀ ਆਪਾਂ ਗੱਲ ਕੀਤੀ ਹੈ, ਸਰਕਾਰ ਨੇ ਵੀ, ਪੰਜਾਬ ਸਰਕਾਰ ਨੇ ਵੀ ਐਲਾਨ ਕੀਤਾ ਕਿ ਅਸੀਂ 20,000 ਰੁਪਇਆ ਪ੍ਰਤੀ ਏਕੜ ਦੇਵਾਂਗੇ।
ਹਾਂਜੀ।
ਕੋਈ ਤੁਹਾਡੇ ਕੋਲ ਕੋਈ ਜਿਹੜਾ ਮਾਲ ਵਿਭਾਗ ਦਾ ਜਿਹੜਾ ਅਧਿਕਾਰੀ ਨਹੀਂ ਆਇਆ, ਕੋਈ ਪਟਵਾਰੀ ਵਗੈਰਾ ਨਹੀਂ ਆਇਆ ਜੀ?
ਨਹੀਂ ਜੀ, ਹਾਲੀ ਤੱਕ ਸਾਡੇ ਕੋਲੇ ਕੋਈ ਪਟਵਾਰੀ ਨਹੀਂ ਆਇਆ।
ਠੀਕ ਹੈ।
ਕੋਈ ਵੀ ਕਿਸੇ ਵੀ ਮਹਿਕਮੇ ਦਾ ਕੋਈ ਵੀ ਬੰਦਾ ਨਹੀਂ ਆਇਆ।
ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦਾ। ਹਾਂ, ਕੱਲ੍ਹ ਨੂੰ ਆ ਜਾਣ ਤਾਂ ਅਸੀਂ ਕੋਈ ਕਹਿ ਨਹੀਂ ਸਕਦੇ, ਪਰ ਹਾਲ ਦੀ ਘੜੀ ਤੱਕ ਕੋਈ ਨਹੀਂ ਆਇਆ।
ਠੀਕ ਹੈ, 26 ਤਰੀਕ ਤੱਕ ਹਾਲੇ ਕੋਈ ਨਹੀਂ ਆਇਆ?
ਨਹੀਂ ਜੀ, ਸਾਡੇ ਕੋਲ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਸਾਨੂੰ 10 ਰੁਪਇਆਂ ਤੱਕਰ ਵੀ ਸਾਨੂੰ ਕਿਸੇ ਸੰਸਥਾ ਨੇ ਸਹੂਲਤ ਨਹੀਂ ਹਾਲੀ ਤੱਕਰ ਦਿੱਤੀ।
ਠੀਕ ਹੈ ਜੀ।
ਸਿਰਫ ਕੱਲੀ ਬਾਬਾ ਦੀਪ ਸਿੰਘ ਵਾਲਿਆਂ ਨੇ ਕਣਕ ਤੇ ਬੀਜ ਲਿਖਿਆ ਏ, ਉਹਨਾਂ ਕਿਹਾ ਦਵਾਂਗੇ, ਪਰ ਚਲੋ ਉਹ ਦੇਣਗੇ ਵੀ ਸਾਨੂੰ।
ਹਾਂ, ਬਿਲਕੁਲ।
ਬਾਕੀ ਇਹ ਆ ਵੀ ਸਾਡੀ ਕੱਲੀ ਕਣਕ ਬੀਜ ਦੇ ਉੱਤੇ ਆਣ ਕੇ ਨਹੀਂ ਗੀ ਹਾਂ ਵੀ ਰੁਕਦੀ।
ਲੋੜਾਂ ਵੱਡੀਆਂ।
ਲੋੜਾਂ ਵੱਡੀਆਂ, ਸਾਡੇ ਬੱਚੇ ਕਿੱਧਰ ਜਾਣਗੇ, ਪਰਿਵਾਰ ਕਿੱਧਰ ਜਾਣਗੇ, ਡਾਕਟਰੀ ਵੀ ਸਾਨੂੰ ਲੋੜਾਂ ਏ, ਸਾਨੂੰ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਪੱਖਾਂ ਤੋਂ ਜ਼ਰੂਰਤਾਂ ਏ ਸਾਨੂੰ।
ਠੀਕ ਹੈ। ਕੀ ਨਾਂ ਦੱਸਿਆ ਜੀ ਬਾਈ ਜੀ?
ਸਰਦਾਰ ਕਾਰ ਸਿੰਘ।
ਸਰਦਾਰ ਕਾਰ ਸਿੰਘ।
ਹਾਂਜੀ।
ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਸਰਦਾਰ ਬਾਜ ਸਿੰਘ।
ਸਰਦਾਰ ਬਾਜ ਸਿੰਘ। ਹਾਂਜੀ। ਤਾਂ ਇਹ ਤੁਹਾਡਾ ਇੱਥੇ ਰਕਬਾ ਕਿੰਨਾ ਬਾਈ ਜੀ, ਜੇਕਰ ਗੱਲ ਕਰਦੇ?
ਸਾਡਾ ਸਾਰਿਆਂ ਭਰਾਵਾਂ ਦਾ 6 ਕਿੱਲੇ ਆ ਜੀ ਰਕਬਾ।
6 ਕਿੱਲੇ ਜੀ।
ਹਾਂਜੀ।
ਠੀਕ ਹੈ ਜੀ। ਤਾਂ ਕੀ ਮੰਗ ਕਰਦੇ ਹੋ ਬਾਈ ਜੀ ਤੁਸੀਂ ਅੱਜ?
ਅਸੀਂ ਤੇ ਮੰਗ ਇਹੋ ਹੀ ਕਰਦੇ ਆ ਵੀ ਸਾਡੀ 23 ਦੇ ਵਿੱਚ ਵੀ ਕਣਕ ਬੀਜਣ ਵਾਲੀ ਰਹਿ ਗਈ ਆ।
ਹਾਂ।
ਉਦੋਂ ਵੀ ਸਾਨੂੰ ਬਹੁਤ ਘਾਟਾ ਪਿਆ।
ਹਾਂਜੀ।
ਫਸਲ ਸਾਰੀ ਤਬਾਹ ਹੋ ਗਈ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਅਸੀਂ ਹੁਣ ਫਿਰ ਐਤਕੀਂ ਝੋਨਾ ਜਦੋਂ ਲਾਇਆ ਹੈ, ਬਾਰਿਸ਼ ਹੋਈ, ਬਾਰਿਸ਼ ਨਾਲ ਸਾਡਾ ਝੋਨਾ ਮਾਰਿਆ ਗਿਆ ਸਾਰਾ।
ਹਾਂਜੀ। ਹਾਂਜੀ।
ਅਸੀਂ ਫਿਰ ਦੁਬਾਰਾ ਖੇਚਲ ਕਰਕੇ, ਚਲੋ ਪਾਣੀ ਸੁੱਕਿਆ, ਫਿਰ ਦੁਬਾਰਾ ਅਸੀਂ ਬਾਸਮਤੀ ਲਾਈ।
ਠੀਕ ਹੈ ਜੀ।
ਤੇ ਜਦੋਂ ਬਾਸਮਤੀ ਲਾਈ ਤੇ 10-15 ਦਿਨਾਂ ਬਾਅਦ ਪਾਣੀ ਆ ਗਿਆ ਫਿਰ, ਉਹ ਫਿਰ ਨੁਕਸਾਨ ਹੋ ਗਿਆ ਸਾਡਾ ਸਾਰਾ।
ਠੀਕ ਹੈ ਜੀ।
ਤੇ ਬਹੁਤ ਘਾਟਾ ਇਸ ਚੀਜ਼ ਦਾ ਪਿਆ ਸਾਨੂੰ। ਦੋ ਦੋ ਵਾਰੀ ਲਾਬੀਆਂ ਭਰਨੀਆਂ ਪਈਆਂ, ਖਾਦਾਂ ਪਾਈਆਂ, ਦਵਾਈਆਂ ਪਾਈਆਂ।
ਹਾਂਜੀ। ਠੀਕ ਹੈ ਜੀ।
ਸਾਰਾ ਕੁਝ ਗਿਆ, ਰੁੜ੍ਹ ਗਿਆ।
ਠੀਕ ਹੈ ਜੀ।
ਠੀਕ ਹੈ ਜੀ। ਤੇ ਹੁਣ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਇੱਥੇ ਕਣਕ ਤਾਂ ਬੀਜੀ ਨਹੀਂ ਜਾਣੀ। 23 ਚ ਵੀ ਰਹਿ ਗਈ ਆ 2 ਮਹੀਨੇ, ਉਦੋਂ ਪਹਿਲਾਂ ਪਾਣੀ ਆਇਆ ਸੀਗਾ ਤੇ ਹੁਣ ਤਾਂ ਬੜਾ ਲੇਟ ਆ ਤੇ ਕਣਕ ਨਹੀਂ ਬੀਜੀ ਜਾਣੀ।
ਮਹੀਨਾ ਡੇਢ ਮਹੀਨੇ ਤੱਕ,
ਹਾਂਜੀ, ਹਾਂਜੀ, ਹਾਂਜੀ। ਸਭ ਨੂੰ ਆਪਾਂ ਨੂੰ ਦਿਸਦਾ ਹੀ ਆ ਵੀ ਇੱਥੇ ਕਣਕ ਨਹੀਂ ਬੀਜੀ ਜਾਣੀ।
ਠੀਕ ਹੈ ਜੀ।
ਤੇ ਇਸ ਕਰਕੇ ਸਾਨੂੰ ਕੋਈ ਮਾਲੀ ਮਦਦ, ਜੇ ਕੋਈ ਸੰਸਥਾਵਾਂ ਹੈ, ਕੋਈ ਸਰਕਾਰ ਆ, ਭਗਵੰਤ ਮਾਨ ਨੂੰ ਬੇਨਤੀ ਆ ਵੀ ਜਿਹਦੀ ਜਿਹਦੀ ਵੀ ਰਹਿੰਦੀ ਆ, ਉਹਨੂੰ ਕੁਛ ਨਾ ਕੁਛ ਵੱਧ ਕਰਨਾ ਚਾਹੀਦਾ।
ਬਿਲਕੁਲ ਜੀ, ਬਿਲਕੁਲ ਜੀ, ਹਾਂ। ਹਾਂ, ਪਿਛਲੇ ਵੀ 23 ਦੇ ਵਿੱਚ ਵੀ ਜਿਹੜਾ ਉਹ ਫਸਲ ਨਹੀਂ ਨੇਪਰੇ ਚੜ੍ਹੀ।
ਹਾਂਜੀ।
ਹੁਣ 25 ਦੇ ਵਿੱਚ ਵੀ ਉਦੋਂ ਵੀ ਨਹੀਂ ਚੜ੍ਹੀ। ਤੇ ਅਗਲੀ ਮਤਲਬ ਮੇਰੇ ਖਿਆਲ ਤਿੰਨ ਤਿਮਾਹੀਆਂ ਤੁਹਾਡੀਆਂ, ਤਿੰਨ ਛਮਾਹੀਆਂ ਹੋ ਜਾਣਗੀਆਂ।
ਹਾਂਜੀ, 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 ਬਿਲਕੁਲ, ਬਿਲਕੁਲ ਜੀ, ਬਿਲਕੁਲ।
ਤੇ ਵੱਡਾ ਵੱਡਾ ਘਾਟਾ ਕਿਸਾਨ ਨੂੰ।
ਹਾਂਜੀ, ਸਾਡੀਆਂ ਚਾਰ ਫਸਲਾਂ ਗਈਆਂ।
ਤਿੰਨ ਚਾਰ ਫਸਲਾਂ, ਬਿਲਕੁਲ ਜੀ।
ਹਾਂਜੀ।
ਠੀਕ ਹੈ।
ਪਿੱਛੇ ਝੋਨਾ ਵੀ ਗਿਆ, ਕਣਕ ਵੀ ਗਈ, ਹੁਣ ਵੀ ਝੋਨਾ ਵੀ ਗਿਆ ਤੇ ਕਣਕ ਵੀ ਗਈ।
ਬਿਲਕੁਲ।
ਦੋ ਵਾਰੀ ਅਸੀਂ ਝੋਨਾ ਲਾਇਆ, ਦੋਵੇਂ ਵਾਰੀ ਰੁੜ੍ਹ ਗਿਆ।
ਹਾਂ, ਬਿਲਕੁਲ।
ਠੀਕ ਹੈ ਜੀ।
ਹਾਂਜੀ।
ਤੇ ਇਸ ਕਰਕੇ ਸਾਨੂੰ ਵੱਡੀ ਮਦਦ ਦੀ ਲੋੜ ਹੈ। ਸਾਡੇ ਬੱਚੇ ਵੀ ਪੜ੍ਹਦੇ ਆ, ਪੋਤਰੇ ਪੜ੍ਹਦੇ ਗਾਂਹ, ਪਰਿਵਾਰ ਨੇ, ਉਹਨਾਂ ਨੂੰ ਵੀ ਪਾਲਣਾ।
ਓਕੇ। ਠੀਕ ਹੈ। ਇੱਥੇ ਕਨੈਕਸ਼ਨ ਬਾਈ ਜੀ ਕਿੰਨੇ ਤੁਹਾਡੇ ਇੱਥੇ ਇਸ ਰਕਬੇ ਦੇ ਵਿੱਚ?
ਕਨੈਕਸ਼ਨ ਸਾਡੇ ਹੈਗੇ ਆ ਜੀ ਚਾਰ, ਮਤਲਬ ਇੱਕ ਉਹ ਆ, ਉਹ ਅਸੀਂ ਉਂਝ ਚਲਾਉਣੇ ਤੇ ਵੈਸੇ ਆਹ ਇੱਕ ਕਨੈਕਸ਼ਨ ਆ, ਦੋ ਕਨੈਕਸ਼ਨ ਸਾਡੇ ਉਹ ਪਿਛਲੇ ਬੰਨੇ ਆ, ਉਹ ਵਾਲੇ।
ਤਿੰਨ ਆ।
ਹਾਂਜੀ।
ਠੀਕ ਹੈ ਜੀ।
ਤੇ ਦੂਜਿਆਂ ਨੂੰ ਉਧਰੋਂ ਕਨੈਕਸ਼ਨ ਦਾ ਪਾਣੀ ਹੈ।
ਠੀਕ ਹੈ ਜੀ।
ਹਾਂਜੀ।
ਤਿੰਨ ਕਿ ਚਾਰ ਹੋ ਗਏ ਜੀ ਪੱਕੇ ਕਨੈਕਸ਼ਨ?
ਤਿੰਨ ਕਨੈਕਸ਼ਨ ਆਪਣੇ ਕੋਲੇ
ਪੱਕੇ। ਹਾਂਜੀ। ਇਸ ਕਰੀਬ 20 ਏਕੜ ਜ਼ਮੀਨ ਦੇ ਵਿੱਚ ਤਿੰਨ ਕਨੈਕਸ਼ਨ ਹੈ ਜੀ।
ਹਾਂਜੀ।
ਤੇ ਉਹ ਬਚੇ ਆ ਕਿ ਨੁਕਸਾਨ ਹੋ ਗਿਆ ਜੀ ਬਾਈ ਜੀ ਉਹਨਾਂ ਦਾ? ਤੇ ਚਲਾਇਆ ਪਤਾ ਲੱਗ
ਇਹ ਤਾਂ ਜੀ ਹੁਣ ਚਲਾਇਆ ਪਤਾ ਲੱਗਣਾ।
ਚਲਾਇਆ ਪਤਾ। ਹਾਲੇ ਦੋ ਸਾਡੇ ਡੁੱਬੇ ਪਏ ਪਾਣੀ 'ਚ, ਦੀਂਹਦੇ ਨਹੀਂ ਗੇ ਬਾਹਰ।
ਬੋਰ ਖੜ੍ਹੇ ਆ।
ਠੀਕ ਹੈ।
ਸਟਾਰਟਰ ਸੁੱਚ ਸਭ ਲਾਹੇ ਹੋਏ ਆ ਸਾਰੇ। ਬੋਰ ਆ ਤੁਹਾਡੇ ਸਾਹਮਣੇ ਹੀ ਆ, ਆਹ ਮੋਟਰ ਸਾਹਮਣੇ ਹੀ ਆ, ਵਿਖਾ ਦਿਓ ਕੈਮਰੇ ਨਾਲ।
ਬਿਲਕੁਲ ਜੀ, ਬਿਲਕੁਲ।
ਡੁੱਬੀ ਖੜ੍ਹੀ ਵਿੱਚ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਇਹ ਤਾਂ ਜਦੋਂ ਬੋਰ ਨਿਕਲਣਗੇ ਬਾਹਰ, ਫਿਰ ਚਲਾਵਾਂਗੇ, ਫਿਰ ਪਤਾ ਲੱਗਣਾ ਵੀ ਬੋਰ ਵੀ ਨੁਕਸਾਨੇ ਗਏ ਕਿ ਹੈ ਨੇ।
ਠੀਕ ਹੈ।
ਆਹ ਕੋਠੀਆਂ ਸਾਡੀਆਂ ਮੋਟਰ ਵਾਲੀਆਂ ਡਿੱਗੀਆਂ 23 ਦੀਆਂ, ਹਜੇ ਤੱਕ ਨਹੀਂ ਸਾਥੋਂ ਪਾਈਆਂ ਗਈਆਂ।
ਠੀਕ ਹੈ ਜੀ।
ਇੰਨੇ ਹੱਥ ਟਾਈਟ ਆ। ਜਿਹੜੀ ਵੀ ਸੰਸਥਾ ਕੋਈ ਮਦਦ ਕਰਨਾ ਚਾਹੁੰਦੀ ਆ ਆਪਣੀ ਤੇ ਕਰ ਸਕਦੀ ਆ, ਮਤਲਬ ਇਹਨੂੰ ਵੇਖ ਕੇ ਵੱਧ ਤੋਂ ਵੱਧ।
ਠੀਕ।
ਤੇ ਸਰਕਾਰ ਨੂੰ ਵੀ ਬੇਨਤੀ ਆ ਵੀ ਸਰਕਾਰ ਵੀ ਕਰੇ, ਸੈਂਟਰ ਵਾਲੀ ਕਰੇ, ਭਗਵੰਤ ਮਾਨ ਵੀ ਕਰੇ, ਸਾਰੀ ਸਰਕਾਰਾਂ ਨੂੰ, ਸਾਰਿਆਂ ਦਾ ਹੱਕ ਬਣਦਾ ਹੈ।
ਹਾਂਜੀ। ਬਿਲਕੁਲ।
ਕਿਉਂ ਆਪਾਂ ਸਾਰਿਆਂ ਦੇ ਨਾਲ ਆ।
ਕਣਕਾਂ ਨਹੀਂ ਬੀਜੀਆਂ ਜਾਂਦੀਆਂ।
ਦੇਸ਼ ਵਾਸੀ ਹਾਂ।
ਹਾਂਜੀ, ਦੇਸ਼ ਵਾਸੀ ਆ, ਹਰ ਇੱਕ ਸਰਕਾਰ ਦਾ ਹੱਕ ਬਣਦਾ ਵੀ ਸਾਨੂੰ ਜੋ ਬਣਦਾ ਮੁਆਵਜ਼ਾ, ਸਾਡੀ ਕਣਕ ਨਹੀਂ ਬੀਜੀ ਜਾਣੀ, ਉਹ ਦਿੱਤਾ ਜਾਵੇ ਨਾਲ।
ਬਿਲਕੁਲ ਜੀ।
ਝੋਨੇ ਦਾ ਤਾਂ ਜੋ ਦੇਣਾ ਉਹ ਦੇਣਾ ਹੀ ਆ।
ਹਾਂ, ਬਿਲਕੁਲ ਜੀ।
ਹਾਂ, ਕਣਕ ਦਾ ਵੀ।
ਹਾਂ ਬਾਈ ਜੀ, ਇੱਕ ਨੰਬਰ ਬੋਲਿਓ ਜੀ ਆਪਣਾ।
62837 53345।
ਹਾਂਜੀ।
62837 53345।
ਨਾਂ ਕੀ ਦੱਸਿਆ ਸੀ ਬਾਈ?
ਸਰਦਾਰ ਕਾਰਜ ਸਿੰਘ।
ਸਰਦਾਰ ਕਾਰਜ ਸਿੰਘ। ਬਾਪੂ ਜੀ, ਕੀ ਨਾਂ ਜੀ ਆਪਣਾ?
ਕਸ਼ਮੀਰ ਸਿੰਘ ਜੀ।
ਅੱਛਾ, ਕਸ਼ਮੀਰ ਸਿੰਘ ਜੀ।
ਹਾਂਜੀ।
ਪਿੰਡ, ਤੁਹਾਡੀ ਰਿਹਾਇਸ਼ ਵੀ ਬਾਣਾ ਵਾਲੀ ਜੀ?
ਹਾਂਜੀ, ਰੁਕਣੇ ਵਾਲਾ ਪਿੰਡ।
ਰੁਕਣੇ ਵਾਲਾ ਬਾਣਾ ਵਾਲੀ। ਠੀਕ ਹੈ ਜੀ।
ਹਾਂਜੀ।
ਤੇ ਕੀ ਹਾਲਾਤ ਨੇ, ਕੀ ਕਹਿਣਾ ਕੀ ਚਾਹੁੰਦੇ ਤੁਸੀਂ?
ਹਾਲਾਤ ਤੁਹਾਨੂੰ ਅੱਗੇ ਦੱਸੇ ਹੀ ਆ ਨਾਲਦਿਆਂ ਨੇ।
ਹਾਂਜੀ।
ਵੀ ਉਦੋਂ ਪਿੱਛੇ ਨੁਕਸਾਨ ਹੋ ਗਿਆ ਤੇ ਉਦੋਂ ਵੀ ਨਹੀਂ ਕਣਕ ਬੀਜੀ ਗਈ, ਐਤਕੀ ਫੇਰ ਆਵੇ ਹੋ ਗਿਆ।
ਹਾਂਜੀ।
ਤੇ ਕਣਕ ਫੇਰ ਨਹੀਂ ਬੀਜੀ ਜਾਣੀ।
ਠੀਕ ਹੈ ਜੀ।
ਹਾਂ।
ਮੰਗ ਕੀ ਕਰਦੇ ਬਾਬਾ ਜੀ?
ਮੰਗ ਸਾਨੂੰ ਕੋਈ ਦਿੱਤੀ ਜਾਏ, ਮੁਆਵਜ਼ਾ ਹੀ ਦਿੱਤਾ ਜਾਏ, ਕਣਕ ਦਾ ਵੀ, ਝੋਨੇ ਦਾ ਵੀ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ।
ਹਾਂ।
ਤੇ ਕੋਈ ਬਾਈ ਜੀ, ਕੋਈ ਬਿਮਾਰੀ ਸ਼ਮਾਰੀ ਤੇ ਨਹੀਂ ਪਰਿਵਾਰ ਦੇ ਵਿੱਚ ਕਿਸੇ ਤਰ੍ਹਾਂ ਦੀ?
ਨਹੀਂ ਜੀ, ਕਿਸੇ ਤਰ੍ਹਾਂ ਦੀ ਨਹੀਂ ਗੀ ਕੋਈ ਬਿਮਾਰੀ ਸ਼ਮਾਰੀ।
ਠੀਕ ਹੈ, ਪਰਮਾਤਮਾ।
ਠੀਕ ਆ, ਪਰਿਵਾਰ ਸਾਰੇ ਠੀਕ ਆ, ਤੰਦਰੁਸਤ ਆ।
ਠੀਕ ਹੈ।
ਤੇ ਬਾਕੀ ਬਸ ਇਹੋ ਹੀ ਆ ਵੀ ਜਿਹੜੀਆਂ ਗਾਂਹ ਹੁਣ ਵੀ ਕਿਸੇ ਬੰਨੇ ਪੈਸਾ ਨਾ ਸਾਡੇ ਕੋਲੇ ਆਇਆ ਤੇ ਅਸੀਂ ਘਰਾਂ ਦੇ ਖਰਚੇ ਜਿਹੜੇ ਉਹ ਕਿਵੇਂ ਚਲਾਵਾਂਗੇ?
ਠੀਕ ਹੈ।
ਕਿਵੇਂ ਪਰਿਵਾਰਾਂ ਨੂੰ ਗਾਂਹ ਆਪਣਿਆਂ ਨੂੰ ਤੋਰਾਂਗੇ? ਤੇ ਇਸ ਕਰਕੇ ਅਸੀਂ ਵੀ ਜਿੰਨੀਆਂ ਵੀ ਸੇਵਾ ਕਰਨ ਵਾਲੇ ਮੇਰੇ ਵੀਰ ਆ, ਵੱਡੇ ਵੱਡੇ ਬੈਠੇ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਿਤੇ ਵੀ ਆ, ਉਹਨਾਂ ਨੂੰ, ਉਹ ਇਸੇ ਕੰਮ ਤੇ ਲੱਗੇ ਆ 2-3 ਮਹੀਨੇ ਤੋਂ।
ਬਿਲਕੁਲ ਜੀ, ਬਿਲਕੁਲ।
ਅਸੀਂ ਵੀ ਇੱਕ ਨਿੱਕਾ ਜਿਹਾ ਪਰਿਵਾਰ ਉਹਨਾਂ ਦੇ ਅਗਾੜੀ ਬੇਨਤੀ ਕਰਦੇ ਆ ਵੀ ਸਾਡੀ ਵੀ ਜਿਹੜੀ ਆ ਵੀ ਬਾਂਹ ਫੜਨ, ਸਾਨੂੰ ਵੀ ਇੱਕ ਵਾਰੀ ਦੂਜੇ ਭਰਾਵਾਂ ਦੀ ਬਰੋਬਰ ਤੇ ਜਿਹੜਾ ਖੜ੍ਹਾ ਕਰਨ।
ਬਿਲਕੁਲ। ਹਾਂ।
ਕਿਉਂ ਜੇ ਸਾਡੀ ਬਾਂਹ ਕੋਈ ਫੜੂਗਾ ਤਾਂ ਅਸੀਂ ਖੜ੍ਹੇ ਹੋਵਾਂਗੇ, ਨਹੀਂ ਤੇ ਅਸੀਂ ਤੇ 2023 ਦੇ ਰੁਲੇ ਪਏ ਤੇ ਹੁਣ ਤੇ 2025 ਆ ਗਿਆ। ਕਣਕ ਵੀ ਨਾ ਜੇ ਇੱਥੇ ਸਾਡੀ ਹੋਈ ਤੇ ਨਾ ਸਾਨੂੰ ਕਿਸੇ ਆੜ੍ਹਤੀਏ ਨੇ ਪੈਸਾ ਦੇਣਾ ਤੇ ਨਾ ਕਿਸੇ ਨੇ ਆਂਢੀ ਗੁਆਂਢੀ ਨੇ ਦੇਣਾ ਹੈ।
ਠੀਕ ਹੈ।
ਜੋ ਕੋਈ ਸਾਡੇ ਕੋਲੇ ਪਹਿਲਾਂ ਹੀ ਕੋਈ ਮਾੜੀ ਟੂਮ ਛੱਲਾ ਜੇ ਕੋਈ ਚੀਜ਼ ਅਸੀਂ ਬਣਾਈ ਬੈਠੇ ਆਂ, ਹਾਂ। ਉਹ ਤਾਂ ਅਸੀਂ ਪਹਿਲਾਂ ਹੀ ਖਰਚੀ ਬੈਠੇ ਆਂ ਵੀ ਕਿਤੇ ਝੋਨਾ ਲਾ ਲਓ, ਕਿਤੇ ਮਰ ਗਿਆ ਬਾਸਮਤੀ ਲਾ ਲਓ ਤੇ ਕਿਤੇ ਦਵਾਈਆਂ ਤੇ ਲਾ ਲਓ। ਇਸ ਤਰ੍ਹਾਂ ਘਰਾਂ ਦੇ ਜਿਹੜੇ ਖਰਚੇ ਆ ਉਹ ਸਾਡੇ
ਠੀਕ ਹੈ ਬਾਈ, ਧੰਨਵਾਦ ਜੀ। ਤਾਂ ਇੱਕ ਵਾਰੀ ਤੁਸੀਂ ਹਾਲਾਤ ਦੇਖ ਸਕਦੇ ਜੋ ਬਾਈ ਜੀ, ਦਿਖਾ ਦਿਓ ਮਾੜਾ ਜਿਹਾ ਸਾਹਮਣੇ। ਇਹ ਟਿਊਬਵੈੱਲ ਹੈ, ਬਾਈ ਜੀ ਹੁਣੀ ਗੱਲ ਕਰਦੇ, ਇੱਕ ਟਿਊਬਵੈੱਲ ਇਹ ਆ ਤੇ ਕਰੀਬ ਇੱਕ ਦੋ ਕਨੈਕਸ਼ਨ ਉੱਥੇ ਸਾਹਮਣੇ ਬਾਈ ਜੀ, ਦੋ ਕਨੈਕਸ਼ਨ ਉੱਥੇ ਆ, ਤੁਸੀਂ ਉਹ ਵੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਕਰੀਬ ਇੱਥੇ ਦੱਸਦੇ ਬਾਈ ਜੀ ਹੁਣੀ ਇਸ ਸਾਈਡ ਤੇ 4-4, 5-5 ਫੁੱਟ ਤੇ ਅੱਗੇ ਜਿਹੜਾ ਥੋੜ੍ਹਾ ਜਿਹਾ ਅੱਗੇ ਵੀ ਇੱਥੇ ਜਾਂਦੇ ਦੇਖਦੇ ਆ ਤਾਂ ਕੈਮਰੇ ਦੇ ਵਿੱਚ ਇਸ ਤੋਂ ਅੱਗੇ ਵੀ ਜਿਹੜਾ ਜ਼ਿਆਦਾ ਪਾਣੀ ਜਿਹੜਾ ਮਹਿਸੂਸ ਹੁੰਦਾ ਹੈਗਾ। ਤੁਸੀਂ ਇੱਧਰਲੇ ਬੰਨੇ ਤਸਵੀਰਾਂ ਦੇ ਵਿੱਚ ਇੱਕ ਵਾਰੀ ਦੇਖ ਸਕਦੇ ਜੇ ਜੋ ਇੱਥੇ ਹਾਲਾਤ ਹੈ, 4-4 ਫੁੱਟ ਇਸ ਜਿਹੜਾ ਸੜਕ ਦੇ, ਇਹਦੇ ਵਿੱਚ ਜਿਹੜਾ ਫਸਲ ਦੇ ਵਿੱਚ ਪਾਣੀ ਹੈਗਾ। ਤਾਂ ਇੱਥੇ ਤੁਸੀਂ ਸਾਹਮਣੇ ਇਸ ਟਿਊਬਵੈੱਲ ਦੇ ਹਾਲਾਤ ਦੇਖ ਸਕਦੇ ਹੋਗੇ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ, ਸਾਡਾ ਪੇਜ, Sadi Dharti Sade Lok ਚੈਨਲ, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਔਰ ਹੱਥ ਜੋੜ ਕੇ ਬੇਨਤੀ ਹੈਗੀ, ਜਿਹੜੀ ਅਸੀਂ ਤੁਹਾਡੇ ਜਿਹੜੀ ਅਗਾੜੀ ਪੁਕਾਰ ਲਾਈ ਹੈਗੀ ਹੈ, ਤੁਹਾਡੇ ਸਾਹਮਣੇ ਪੁਕਾਰ ਲਾਈ ਹੈਗੀ ਔਰ ਜਿਹੜੀ ਅਪੀਲ ਕੀਤੀ ਹੈਗੀ, ਇਸ ਨੂੰ ਜਰੂਰ ਇਹਦੀ ਸੁਣਵਾਈ ਕੀਤੀ ਜਾਵੇ NGO ਸੰਸਥਾਵਾਂ ਦੁਆਰਾ ਔਰ ਵੱਡੇ ਪੱਧਰ ਤੇ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ, ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਨੂੰ ਬੇਨਤੀ ਕਰਾਂਗੇ, ਇਹਨਾਂ ਕਿਸਾਨ ਭਰਾਵਾਂ ਦੀ ਜ਼ਰੂਰ ਬਾਂਹ ਫੜੀ ਜਾਵੇ, ਕਿਉਂਕਿ ਨੁਕਸਾਨ ਵੱਡੇ ਆ ਇਹਨਾਂ ਦੇ। ਜੇਕਰ ਗੱਲ ਕਰਦੇ ਹਾਂ ਤਾਂ ਮੇਰੇ ਖਿਆਲ 'ਚ ਜਿਹੜੀ ਹਾਲੇ ਤੱਕ ਅਸੀਂ 1.5-2 ਮਹੀਨੇ ਹੋ ਗਏ ਵੀਡੀਓ ਜਿੰਨੀਆਂ ਵੀ ਕੀਤੀਆਂ ਨੇ, ਇਹਨਾਂ ਦਾ ਨੁਕਸਾਨ ਕਿਤੇ ਜ਼ਿਆਦਾ ਹੈਗਾ। ਅੱਗੇ ਤਾਂ ਅਸੀਂ ਵੀਡੀਓ ਜ਼ਰੂਰ ਕੀਤੀਆਂ ਹੈਗੀਆਂ, ਉਹਨਾਂ ਜ਼ਿਮੀਂਦਾਰਾਂ ਨੇ ਜਿਹੜਾ ਹੁਣ 1-2 ਮਹੀਨੇ ਤੱਕ ਫਸਲਾਂ ਬੀਜ ਲੈਣੀਆਂ ਹੈਗੀਆਂ। ਇਹਨਾਂ ਬਾਈ ਹੁਣਾਂ ਜਿਵੇਂ ਦੱਸਿਆ ਹੈਗਾ, ਕਰੀਬ ਚਾਰ ਚਾਰ ਪੰਜ ਪੰਜ ਫਸਲਾਂ ਦਾ, ਤਿੰਨ ਚਾਰ ਛਮਾਹੀਆਂ ਦਾ ਲਗਾਤਾਰ ਇਹਨਾਂ ਦਾ ਨੁਕਸਾਨ ਹੋ ਰਿਹਾ 23 ਤੋਂ ਲੈ ਕੇ 25 ਤੱਕ। ਸੋ ਇਸ ਵੀਡੀਓ ਨੂੰ ਜ਼ਰੂਰ ਗੌਰ ਕਰਨਾ, ਜਿਹੜਾ ਸਾਡਾ ਚੈਨਲ, ਸਾਡਾ ਪੇਜ, Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।